ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਜੀਤ ਔਜਲਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੁਰਜੀਤ ਔਜਲਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੁਰਜੀਤ ਔਜਲਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭੈੜੀ ਸੋਚ ਵਾਲੇ ਬੰਦੇ ਦਾ ਬੇੜਾ ਗਰਕ। ਬੇੜਾ ਗਰਕ, ਬੇੜਾ ਗਰਕ, ਬੇੜਾ ਗਰਕ। ਭੈੜੀ ਸੋਚ ਕਰਨ ਵਾਲੇ ਬੰਦੇ ਦਾ ਬੇੜਾ ਗਰਕ। ਬੇੜਾ ਗਰਕ, ਬੇੜਾ ਗਰਕ।
ਹਾਏ ਹਾਏ। ਹਾਏ ਹਾਏ ਹਾਏ। ਗੁਰਜੀਤ ਔਜਲਾ ਹਾਏ ਹਾਏ। ਹਾਏ ਹਾਏ। ਦਲਿਤ ਵਿਰੋਧੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲਿਤ ਵਿਰੋਧੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲਿਤ ਵਿਰੋਧੀ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਸਾਡੇ ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਡਾਕਟਰ ਇੰਦਰਪਾਲ ਜੀ ਵੱਲੋਂ ਗੁਰਜੀਤ ਔਜਲਾ ਜੀ ਨੇ ਸਾਡੀਆਂ ਜਾਤੀਆਂ ਦੇ ਖਿਲਾਫ ਇੱਕ ਇੰਟਰਵਿਊ ਵਿੱਚ ਬੋਲਿਆ, ਜਿਹਦੇ ਵਿੱਚ ਬਹੁਤ ਹੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ। ਤਾਂ ਅਸੀਂ ਇਸ ਧਰਨੇ ਦੇ ਵਿੱਚ ਅਸੀਂ ਇਸ ਪੁਤਲਾ ਸਾੜਨ ਦੇ ਸਮਰਥਨ ਚ ਆਏ ਹਾਂ ਔਰ ਮੈਂ ਪੰਜਾਬ ਦਾ ਵਾਈਸ ਪ੍ਰਧਾਨ ਹਾਂ ਐਸਸੀ ਵਿੰਗ ਦਾ, ਮਾਝਾ ਜ਼ੋਨ ਦਾ ਇੰਚਾਰਜ ਹਾਂ। ਤਾਂ ਇਹਨਾਂ ਨੇ ਬਹੁਤ ਸਹੀ ਔਰ ਅੱਛਾ ਕਦਮ ਉਠਾਇਆ ਕਿ ਅੱਜ ਅਸੀਂ ਪੁਤਲਾ ਫੂਕਿਆ, ਇਹਨਾਂ ਨੇ ਪ੍ਰੋਗਰਾਮ ਬਣਾਇਆ, ਪਰਚਾ ਵੀ ਦਰਜ ਕਰਾਉਣਾ। ਅਸੀਂ ਬਿਲਕੁਲ ਇਹਨਾਂ ਦੇ ਨਾਲ ਸਮਰਥਨ 'ਚ ਹੈ ਔਰ ਜੇ ਕੋਈ ਗਲਤੀ ਕਰੇ, ਉਹਨੂੰ ਸਜ਼ਾ ਨਾ ਦਿੱਤੀ ਜਾਵੇ। ਕੋਈ ਸਾਡੇ ਤੇ ਜ਼ੁਲਮ ਕਰਦਾ ਹੈ, ਡਾਕਟਰ ਅੰਬੇਡਕਰ ਨੇ ਕਿਹਾ ਸੀ, "जुल्म करने वाले से जुल्म सहने वाला ज़्यादा गुनाहगार होता है।" ਸਾਡੀਆਂ ਜਾਤੀਆਂ ਦੇ ਖਿਲਾਫ ਬੋਲਿਆ, ਇਹਨਾਂ ਨੇ ਇਹ ਕੀਤਾ ਔਰ ਬੜਾ ਅੱਛਾ ਕੀਤਾ। ਅਸੀਂ ਇਹਨਾਂ ਦੇ ਨਾਲ ਹਾਂ, ਜ਼ਰੂਰ ਉਹਨੂੰ ਸਜ਼ਾ ਦਿਵਾਵਾਂਗੇ।
ਕੱਲ ਪੁਲਿਸ ਕਮਿਸ਼ਨਰ ਨੂੰ ਵੀ ਸ਼ਿਕਾਇਤ ਦਿੱਤੀ ਜਾ ਸਕਦੀ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾਇਆ ਜਾਏਗਾ।
ਇਹ ਜੋ ਪ੍ਰਧਾਨ ਜੀ ਪ੍ਰੋਗਰਾਮ ਉਲੀਕਣਗੇ, ਸਾਰੀ ਦੀ ਸਾਰੀ ਐਸਸੀ ਵਿੰਗ ਦੀ ਪਾਰਟੀ ਇਹਨਾਂ ਦੇ ਨਾਲ ਹੈ, ਸਾਰਾ ਸੰਗਠਨ ਇਹਨਾਂ ਦੇ ਨਾਲ ਹੈ ਔਰ ਸਮੁੱਚਾ ਐਸਸੀ ਸਮਾਜ ਵੀ ਨਾਲ ਹੈ। ਅੱਜ ਸਾਰੇ ਦੇਖੋ, ਇਹ ਭਗਤ ਬਰਾਦਰੀ ਚੋਂ ਆਏ ਆ, ਇਹ ਮਜ਼੍ਹਬੀ ਸਮਾਜ ਚੋਂ ਹੈ, ਇਹ ਵਾਲਮੀਕੀ ਹੈ, ਇਹ ਸਾਡੇ ਆਪਣੇ ਰਵਿਦਾਸੀ ਸਮਾਜ ਚੋਂ ਹੈ, ਬਲਕਿ ਸਾਰੀਆਂ ਜਾਤੀਆਂ ਇਕੱਠੀਆਂ ਹੋ ਕੇ ਆਈ ਹੈ। ਕੋਈ ਇੱਕ ਜਾਤੀ ਦਾ ਥੋੜ੍ਹੀ ਹੈ, ਐਸਸੀ ਮਤਲਬ ਕਿ ਐਸਸੀ, ਐਸਸੀ 6743 ਜਾਤੀਆਂ।
ਵਾਲਮੀਕੀ ਤੀਰਥ ਤੋਂ ਜਿਹੜਾ ਮਾਫੀ ਦਿੱਤੀ ਗਈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਹੜੀ ਉਹਨਾਂ ਨੇ ਵੀਡੀਓ ਵੀ ਸ਼ੇਅਰ ਕੀਤੀ ਜਾ ਰਹੀ ਉਹਨਾਂ ਦੇ ਪੇਜ ਤੋਂ ਕਿ ਮਾਫੀ ਦਿੱਤੀ ਗਈ ਹੈ ਉਹਨਾਂ ਨੂੰ।
ਮੈਂ ਤੁਹਾਨੂੰ ਦੱਸਿਆ ਕਿ ਉਹ ਜਿਹੜੀਆਂ ਇੱਕ ਸੰਸਥਾ ਨੇ ਦਿੱਤੀ ਹੈ, ਲੇਕਿਨ ਇਹ 6743 ਜਾਤੀਆਂ ਨਾ, 6743, ਜਬੇ ਬਾਣ ਲਾਗੇ ਤਬੇ ਰੋਸ ਜਾਗੇ। ਜੇ ਅੱਜ ਇਹਨਾਂ ਨੂੰ ਠੇਸ ਪਹੁੰਚੀ ਹੈ, ਸਾਨੂੰ ਠੇਸ ਪਹੁੰਚੀ ਹੈ, ਤਾਂ ਅਸੀਂ ਤਾਂ ਮਾਫੀ ਦਿੰਦੇ ਨਹੀਂ। ਸਾਡਾ ਭਾਰਤੀ ਇੱਕ ਬੰਦੇ ਦਾ ਕਤਲ ਕਰ ਦੋ, ਬਾਅਦ ਚ ਕਹਿੰਦੇ ਜੀ ਮਾਫੀ ਦੇ ਦਿਓ। ਯਾਰ, ਉਹਨਾਂ ਦਾ ਤਾਂ ਸੁਹਾਗ ਉੱਜੜ ਗਿਆ, ਕਿਸੇ ਮਾਂ ਦਾ ਪੁੱਤ ਮਰ ਗਿਆ, ਕਿਸੇ ਦਾ ਪੁੱਤ ਮਰ ਕੇ, ਕਿਸੇ ਦਾ ਪਤੀ ਮਰ ਕੇ ਮਾਫੀ ਮੰਗ ਲੋਗੇ? ਅਰੇ, ਸਾਡੀ ਜਾਤੀ ਨੂੰ ਕਿਹਾ ਹੈ, ਸਜ਼ਾ ਦੇਣ ਦੇ ਤਰੀਕੇ ਹੋਰ ਵੀ ਹੈ, ਲੇਕਿਨ ਅਸੀਂ ਸੰਵਿਧਾਨਿਕ ਤਰੀਕੇ ਨਾਲ ਚੱਲਾਂਗੇ। ਆਰਟੀਕਲ ਜਿਹੜਾ ਹੈ, ਧਾਰਾ 295 ਏ ਐਸਸੀ ਐਸਟੀ ਐਕਟ ਲੱਗਦਾ, ਜਿੱਥੇ ਕੋਈ ਬੇਲ ਨਹੀਂ ਹੁੰਦੀ, ਐਂਟੀਸਿਪੇਟਰੀ ਨਾਨ ਬੇਲੇਬਲ। ਉਹ ਬੰਦਾ ਅੰਦਰ ਜਾਏਗਾ, ਉਹਨੂੰ ਪਤਾ ਲੱਗੇਗਾ ਕਿ ਮੈਂ ਆਪਣੇ ਇਸ ਜਾਤੀ ਦੇ ਖਿਲਾਫ ਕਦੀ ਕੁਝ ਨਹੀਂ ਕਹਿਣਾ, ਤਾਂ ਕਿ ਦੂਜਾ
ਕਿਸ ਦਾ ਪੁਤਲਾ ਫੂਕਿਆ ਗਿਆ ਔਰ ਕਿਉਂ ਫੂਕਿਆ ਗਿਆ ਜੀ?
ਗੁਰਜੀਤ ਸਿੰਘ ਔਜਲਾ, member parliament.
ਜਿਹੜੇ ਸਾਡੇ ਅੰਮ੍ਰਿਤਸਰ ਦੇ ਨੇ, ਉਹਨਾਂ ਨੇ ਸਾਡੇ ਸਮਾਜ ਪ੍ਰਤੀ ਜਿਹੜਾ ਹੈ ਉਹ ਗਲਤ ਗੱਲ ਕੀਤੀ ਵੀ ਸ਼ਡਿਊਲ ਕਾਸਟਾਂ ਦੇ ਬੱਚੇ 10 ਸਾਲ ਪਹਿਲਾਂ ਸ਼ੁਰੂ ਹੋ ਜਾਂਦੇ ਨੇ ਖੋਹਾਂ ਕਰਨ ਵਾਸਤੇ, ਮੁੜ ਕੇ ਲੋਕਾਂ ਨੂੰ ਛੁਰੀਆਂ ਮਾਰਦੇ, ਨਸ਼ੇ ਵੀ ਇਹ ਕਰਦੇ ਨੇ। ਇਸ ਵਾਸਤੇ ਉਹਨਾਂ, ਕਿਉਂਕਿ ਸਾਡੇ ਸਮਾਜ ਦੀ ਉਹਨੇ ਬੇਇੱਜ਼ਤੀ ਕੀਤੀ ਹੈ ਔਰ ਸਾਡੇ ਮਨ ਨੂੰ ਠੇਸ ਪਹੁੰਚੀ ਹੈ, ਅਸੀਂ ਇਸ ਵਾਸਤੇ ਇਹ ਪੁਤਲਾ ਸਾੜਿਆ ਉਹਨਾਂ ਦਾ।
ਕੀ ਲੱਗਦਾ ਕਿ ਇਹ ਚੋਣਾਂ ਦੇ ਵਿੱਚ ਐਸੇ ਤਰ੍ਹਾਂ ਹੀ ਮੁੱਦਾ ਹੈ ਭਖਦਾ ਹੋਇਆ ਨਜ਼ਰ ਆਏਗਾ ਜੀ?
ਦੇਖੋ, ਗੱਲ ਇਹ ਆ ਵੀ ਸਭ ਤੋਂ ਪਹਿਲਾਂ ਮੇਰੇ ਮਨ ਨੂੰ ਇਹ ਠੇਸ ਪਹੁੰਚੀ। ਮੈਂ ਜਿਹੜੀ ਸਾਡੀ ਕਾਰਜਕਾਰਨੀ ਹੈ ਉਹਨਾਂ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਟਾਈਮ ਦੇ ਕੇ ਪਾਰਟੀ ਦਫ਼ਤਰ ਵੀ ਗੱਲ ਕੀਤਾ ਵੀ ਆਹ ਮੇਰੇ ਮਨ ਨੂੰ ਠੇਸ ਬਹੁਤ ਪਹੁੰਚੀ ਹੈ। ਹਜੇ ਕਿ ਮੈਂ ਸਵੇਰੇ ਇੱਕ ਪ੍ਰੈਸ ਨੋਟ ਵੀ ਵੇਖਿਆ ਉਹਦਾ ਕਿ ਮੈਂ ਮਾਫੀ ਮੰਗੀ ਹੈ। ਮਾਫੀ ਉਹਨਾਂ ਦਿੱਤੀ ਹੈ ਕਿਉਂਕਿ ਜਿਹੜਾ ਦਲਿਤ ਸਮਾਜ ਹੈ, ਨਾ ਕਿ ਇਕੱਲਾ ਵਾਲਮੀਕੀ ਸਮਾਜ ਨਹੀਂ ਉਹ 'ਚ ਦਲਿਤ, ਉਹ 'ਚ ਵਾਲਮੀਕੀ ਵੀ ਨੇ, ਮਜ਼੍ਹਬੀ ਸਿੱਖ ਵੀ ਨੇ, ਭਗਤ ਵੀ ਨੇ, ਜੁਲਾਹੇ ਵੀ ਨੇ, ਮਹਾਸ਼ੇ ਵੀ ਨੇ, ਚਮਾਰ ਵੀ ਨੇ। ਅਸੀਂ ਇੱਕ ਸਮਾਜ ਕਹਿੰਦੇ ਹੋਏ ਵੀ ਉਹਨੂੰ ਮਾਫੀ ਦੇ ਦਿਓ, ਇਹ ਮੰਨਣਯੋਗ ਨਹੀਂ।
ਲੇਕਿਨ ਕਹਿੰਦੇ ਨੇ ਕਿ ਕਾਫੀ ਪੁਰਾਣੀ ਵੀਡੀਓ ਹੈ, ਇਸ ਤੋਂ ਬਾਅਦ ਵਾਲਮੀਕੀ ਤੀਰਥ ਵੱਲੋਂ ਜਿਹੜੀ ਸੀ ਕਿ ਮਾਫੀ ਵੀ ਦਿੱਤੀ ਗਈ। ਤੁਸੀਂ ਲੱਗਦਾ ਹੈ ਕਿ ਕਿਸ ਤਰ੍ਹਾਂ ਮਾਫੀ ਕਿੱਦਾਂ ਮਿਲੇਗੀ ਜੇਕਰ
ਦੇਖੋ ਜੀ, ਮਾਫੀ ਨਹੀਂ, ਇਹੋ ਜਿਹੀ ਗੱਲਾਂ ਦੀ ਮਾਫੀ ਕਰੇ ਲੋਕੀ ਫਿਰ ਗੱਲ ਮਾਫੀ ਦਿੱਤੀ ਜੀ, ਅਸੀਂ ਮਾਫੀ ਨੂੰ ਤੇ ਪਰਚਾ ਦਰਜ ਕਰਾਉਣਾ।
ਕਿਸ ਕੋ ਕਹਿ ਕੇ ਪਰਚਾ ਦਰਜ ਕਰਾਇਆ? ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਜਾਏਗਾ?
ਮੁੱਖ ਮੰਤਰੀ ਨੂੰ ਕਿਹਾ ਗਿਆ ਵਾ, ਹੁਣ ਪ੍ਰੈਸ ਸਵੇਰੇ ਜਿਹੜਾ ਕਮਿਸ਼ਨਰ, ਪੁਲਿਸ ਕਮਿਸ਼ਨਰ ਨੂੰ ਜਾ ਕੇ ਇਹਦੀ ਐਪਲੀਕੇਸ਼ਨ ਦੇਣੀ, ਉਹ ਤੋਂ ਪਰਚਾ ਦਰਜ ਕਰਾਉਣਾ।